ਅणि ਗੱਲਬਾਤ ਹੋਈ ਆ ਮੈਂ ਦੁੱਧ ਲੈਣ ਜਾਂਦਿਆ ਹਾਂ ਤ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸਾਧ ਲਈ ਪੁਲਿਸ ਸਾਧ ਕੇ ਪੁਲਿਸ ਨੇ ਮੇਰੇ ਡੰਡੇ ਡੋਂਡੇ ਮਾਰੇ ਮੇਰੇ ਤਲਵਾ ਕੇਸ ਖੋਸ ਖੇਚ ਕੇ ਇਦਾਂ ਮੈਨੂੰ ਬਾਵਾ ਤੂਆ ਤਾਂ ਹੈ ਪੁਲਿਸ ਨੇ ਮੇਰੇ ਕੈਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੈਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੈਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਨੇ ਕੀ ਕੀ ਬੈ ਗੱਲ ਬਾਤ ਜਿਹੜੀ ਆ ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਕੁੱਤੇ ਤੋਂ ਝਗੜਾ ਆ ਕੁੱਤੇ ਦਾ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਤੇ ਪੁਲਿਸ ਮੁੜ ਕੇ ਪੁਲਿਸ ਕਨੇ ਸਦੀ ਬਣ ਕੇ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸਦੀ ਹੀ ਪੁਲਿਸ ਕੇ ਨਹੀਂ ਉਹਨਾਂ ਨੇ ਸਦੀ ਆਉਂਦੇ ਮਾਰ ਲਾ ਪਏ ਆ ਪੁਲਿਸ ਤੇ ਇਦਾਂ ਲਾਗੋ ਬੰਨਿਓ ਫੋਨ ਕੀਤਾ ਗਵਾਂਡੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਪਏ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਇਹ ਤਾਂ ਥਾਣੇ ਲੈ ਗਏ ਤੁਹਾਨੂੰ ਹਾਂਜੀ ਥਾਣੇ ਲੈ ਗਏ ਮੁੜ ਕੇ ਕਿਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫੇਰ ਘਰਦਿਆਂ ਨੇ ਜਾ ਕੇ ਹਾਂਜੀ ਉਹ ਵੀ ਗਏ ਹੈ ਨਾਲ ਮੁੜ ਕੇ ਆਂਦੇ ਸਾਡੇ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜੀ ਉਹ ਧਰਮਪ੍ਰੀਤ ਸਿੰਘ ਈਲਿਸ ਮੁੱਖ ਮੰਤਰੀ ਦੀ ਹੋਈ ਆ ਇਹ ਪਿੰਡ ਦੀਨੇਵਾਲ ਦੀ ਆ ਇਹ ਪਿੰਡ ਦੇ ਵਿੱਚੋਂ ਤਿੰਨ ਜਣੇ ਨੇ ਕੰਪਲੀਟ ਕੀਤੀ ਸੀ 112 ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਇਹ ਪੈਂਦੀ ਸੱਟੇ ਪੁਲਿਸ ਕੁਆਲਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾ ਦਿੱਤੀ ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਉਨੀ ਪੇਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੂਕੀ ਕੀਤੀ ਜਾ ਰਹੀ ਆ ਜੀ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ ਨਾ ਕਿ ਪੁਲਿਸ ਕਾਰਵਾਈ ਉਹਨਾਂ ਦੇ ਬਰ ਖਿਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲੈਨ ਹਾਜ਼ਰ ਕਰ ਦਿੱਤਾ ਗਿਆ ਫਿਰ ਵੀ ਇਹਨਾਂ ਵੱਲੋਂ ਜੀ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਚ ਲਿਆ ਦਿੱਤੀ ਜਾਊਗਾ